ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚਿਆ ਪਠਾਨਕੋਟ ਦਾ ਹਲਕਾ ਭੋਆ ਹੈ, ਪਿੰਡ ਹੈਗਾ ਨੌਸ਼ਹਿਰਾ ਖੁਰਦ। ਤਸਵੀਰਾਂ ਮੌਕੇ ਦੀਆਂ ਵੀ ਤੁਹਾਨੂੰ ਦਿਖਾਵਾਂਗੇ ਤੇ ਜਿਹੜੀਆਂ ਦੇਰ ਰਾਤ ਦੀਆਂ ਹੈਗੀਆਂ ਉਹ ਵੀ ਦਿਖਾਵਾਂਗੇ। ਦੱਸਦੀ ਕਿ ਇੱਥੇ ਇੱਕ ਗੁੱਜਰ ਪਰਿਵਾਰ ਦਾ ਡੇਰਾ ਹੈਗਾ, ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਇੱਥੇ ਕਿਵੇਂ ਇੱਕ ਪਰਾਲੀ ਨੂੰ ਅੱਗ ਲੱਗੀ ਹੈ। ਕਾਫੀ ਮਾਤਰਾ ਦੇ ਵਿੱਚ ਪਰਾਲੀ ਸੀਗੀ, ਦੇਖ ਸਕਦੇ ਹੋ ਇਸ ਲਈ ਵੀ ਅੱਗ ਜਿਹੜੀ ਚੱਲ ਰਹੀ ਹੈ। ਪਰਿਵਾਰ ਜਿਹੜਾ ਹੈਗਾ ਆਪੇ ਹੀ ਇਸ ਨੂੰ ਜਿਹੜਾ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਕਹਿੰਦੇ ਨੇ ਰਾਤ ਵੀ ਤਿੰਨ ਗੱਡੀਆਂ ਜਿਹੜੀਆਂ ਆਈਆਂ ਸੀਗੀਆਂ ਅੱਗ ਬੁਝਾਉਣ ਵਾਲੀਆਂ, ਜਿਨ੍ਹਾਂ ਨੇ ਦੇਰ ਰਾਤ ਤੱਕ ਕੋਸ਼ਿਸ਼ ਕੀਤੀ। ਪਿੰਡ ਵਾਲੇ ਸੀਗੇ, ਉਹਨਾਂ ਵੱਲੋਂ ਵੀ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਲੇਕਿਨ ਅੱਗ 'ਤੇ ਹਜੇ ਤੱਕ ਵੀ ਜਿਹੜਾ ਕਾਬੂ ਨਹੀਂ ਪਾਇਆ ਗਿਆ। ਦੱਸਦੀ ਕਿ ਕਹਿੰਦੇ ਨੇ ਕਿ ਹਰ ਸਾਲ ਤਕਰੀਬਨ ਦੋ ਸਾਲ ਜਾਂ ਤਿੰਨ ਸਾਲ ਬਾਅਦ ਇੱਥੇ ਇਹ ਹਾਦਸਾ ਜ਼ਰੂਰ ਹੁੰਦਾ, ਇੱਥੇ ਅੱਗ ਲੱਗਦੀ ਹੈ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕੋਈ ਸ਼ਰਾਰਤੀ ਅਨਸਰ ਹੈਗੇ ਨੇ ਜਿਹੜੇ ਅੱਗ ਲਗਾ ਕੇ ਇਹਨਾਂ ਦਾ ਵੱਡਾ ਨੁਕਸਾਨ ਕਰਦੇ ਨੇ, ਕਿਉਂਕਿ ਇੱਥੇ ਨਾ ਤਾਂ ਕੋਈ ਬਿਜਲੀ ਦੀ ਤਾਰ ਉੱਪਰੋਂ ਹਾਈ ਵੋਲਟੇਜ ਦੀ ਲੰਘਦੀ ਹੈ, ਨਾ ਹੀ ਕਿਸੇ ਤਰ੍ਹਾਂ ਦੀ ਗੱਲ ਇੱਦਾਂ ਦੀ ਹੈਗੀ ਵੀ ਇੱਥੇ ਜਿਹੜੀ ਅੱਗ ਲੱਗ ਸਕੇ। ਇੱਥੇ ਇਹਨਾਂ ਦਾ ਵੀ ਕਹਿਣਾ, ਜਦੋਂ ਗੱਲਬਾਤ ਕੀਤੀ ਹੈ, ਕਿ ਕੋਈ ਨਾ ਕੋਈ ਜ਼ਰੂਰ ਇੱਕ ਕੋਈ ਸ਼ਰਾਰਤੀ ਹੈਗਾ ਜਿਹੜਾ ਇੱਥੇ ਐਡੀ ਵੱਡੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦਾ, ਇਹਨਾਂ ਦਾ ਲੱਖਾਂ ਦਾ ਨੁਕਸਾਨ ਕਰ ਦਿੰਦਾ। ਇਹ ਵੀ ਦੱਸ ਦਈਏ ਕਿ ਜੇਕਰ ਸਮੇਂ ਰਹਿੰਦੇ ਲੋਕ ਇਸ ਵੱਲ ਨਹੀਂ ਦੇਖਦੇ, ਨਹੀਂ ਪਤਾ ਚੱਲਦਾ, ਤੇ ਇੱਕ ਇੱਥੇ ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ, ਕਿਉਂਕਿ ਨਾਲ ਡੇਰਾ ਹੋ ਸਕਦਾ ਘਰ ਨੂੰ ਵੀ ਅੱਗ ਲੱਗ ਸਕਦੀ ਸੀਗੀ। ਗੱਲਬਾਤ ਉਹਨਾਂ ਨੇ ਇਸ ਪਰਿਵਾਰ ਨਾਲ ਕੀਤੀ ਹੋਈ ਤੇ ਜਿਹੜੇ ਪਿੰਡ ਦੇ ਸਰਪੰਚ ਹੈਗੇ ਆ ਵਿਜੇ ਕੁਮਾਰ ਜੀ, ਉਹਨਾਂ ਨਾਲ ਵੀ ਕੀਤੀ ਹੋਈ, ਕੀ ਉਹਨਾਂ ਦਾ ਕਹਿਣਾ ਤੇ ਕੀ ਉਹਨਾਂ ਦੀ ਮੰਗ ਹੈਗੀ ਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਸਰ, ਮੁਰਾਦ ਅਲੀ ਸਾਡਾ ਨਾਂ ਹੈ।
ਬ੍ਰਦਰ ਜੀ, ਕੀ ਗੱਲਬਾਤ ਹੋਈ ਆ? ਪਰਾਲੀ ਨੂੰ ਕਾਫੀ ਅੱਗ ਲੱਗੀ ਹੈ।
ਮੈਂ ਸਰ ਰਾਤੀ ਘਰ ਨਹੀਂ ਸੀ, ਇੱਥੇ ਧਾਮ ਸੀ ਸਾਡੇ ਲਾਗੇ ਕੋਈ ਪਿੰਡ ਪਠਾਨ ਚੱਕ, ਅਤੇ ਅਸੀਂ ਉੱਧਰੋਂ ਨਿਕਲ ਕੇ ਵਿਹਲੇ ਹੋ ਕੇ ਜਿੱਦਾਂ ਬਾਹਰ ਆਇਆ, ਰੋਡ 'ਤੇ ਪੁੱਜੇ ਹੀ ਹਾਂ ਅਤੇ ਨਾਲ ਹੀ ਇੱਥੋਂ ਫੋਨ ਚੱਲ ਗਿਆ ਘਰੋਂ ਵੀ ਇੱਦਾਂ ਕਰਕੇ ਪਰਾਲੀ ਨੂੰ ਅੱਗ ਲੱਗ ਗਈ ਹੈ। ਫਿਰ ਇੱਥੇ ਪੰਚਾਇਤ, ਪਿੰਡ ਸਾਰਾ ਲਾਗੇ ਜਿੰਨੇ ਸਾਡੇ ਗੁੱਜਰ ਭਾਈਚਾਰਾ ਸਾਰਾ ਵਿਚਾਰਾ ਇਕੱਠਾ ਹੋ ਕੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਅਤੇ ਥੋੜ੍ਹੀ ਜਿਹੀ ਕਰਕੇ ਬਚੀ ਆ, ਨਹੀਂ ਤੇ ਬਾਕੀ ਸਾਰੀ ਪਰਾਲੀ ਜਿਹੜੀ ਸੀ ਉਹ ਸੜ ਗਈ ਹੈ।
ਕਿੰਨੀ ਕੁ ਪਰਾਲੀ ਸੀਗੀ ਇਹ?
ਇਹ ਸਰ ਕੋਲ ਪੰਤਾਲੀ ਕਿੱਲੇ ਦੀ ਪਰਾਲੀ ਹੈ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਢਾਈ ਤਿੰਨ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਸਰ।
ਕਹਿੰਦੇ ਨੇ ਤਕਰੀਬਨ ਹਰ ਸਾਲ ਜਾਂ ਸਾਲ ਡੇਢ ਸਾਲ ਬਾਅਦ ਇੱਥੇ ਅੱਗ ਲੱਗਦੀ ਹੈ, ਕੀ ਲੱਗਦਾ ਤੁਹਾਨੂੰ?
ਅੱਜ ਤੋਂ ਸਰ ਤਿੰਨ ਸਾਲ ਪਹਿਲੇ ਵੀ ਇੱਦਾਂ ਹੋਇਆ ਸੀ, ਅੱਗ ਲਾ ਕੇ ਕੋਈ ਰਾਤ ਸਾਰੀ ਪਰਾਲੀਆਂ, ਧੜਾਂ, ਤੂੜੀ ਜੋ ਵੀ ਸੀਗਾ ਸਾਰਾ ਫੂਕ ਕੇ ਚੱਲ ਗਏ ਸੀ।
ਕਿਉਂਕਿ ਦੇਖਣ ਨੂੰ ਲੱਗਦਾ ਨਾ ਕੋਈ ਇੱਥੇ ਤਾਰ ਹੈ, ਨਾ ਕੋਈ ਉੱਦਾਂ ਦੀ ਗੱਲਬਾਤ ਹੈ।
ਇੱਦਾਂ ਦਾ ਤਾਰ ਕਰਕੇ ਕੋਈ ਉਹ ਨਹੀਂ ਆ। ਦੂਜਾ ਸਾਡਾ ਜ਼ਿਮੀਂਦਾਰ ਭਾਈਚਾਰਾ ਜਿਹੜਾ, ਸਾਡੀਆਂ ਤਿੰਨ ਚਾਰ ਪੀੜ੍ਹੀਆਂ ਇੱਥੇ ਨਿਕਲ ਗਈਆਂ ਮੇਰੇ ਹੋ- ਹੋਸ਼ ਦੇ ਵਿੱਚ ਹੀ। ਸਾਡੇ ਦਾਦੇ ਪੜਦਾਦੇ ਇਹਨਾਂ ਪਿੰਡਾਂ 'ਚ ਹੀ ਰਹਿੰਦੇ ਰਹੇ, ਬੜੇ ਅੱਛੇ ਲੋਕ ਨੇ ਇੱਥੋਂ ਦੇ, ਬੜੀ ਮਦਦ ਕੀਤੀ ਹੈ ਵਿਚਾਰਿਆਂ ਨੇ। ਇਹ ਸਾਡਾ ਗੁੱਜਰ ਭਾਈਚਾਰੇ ਦਾ ਹੀ ਕੰਮ ਹੈ, ਐਡਾ ਵੱਡਾ ਦਿਲ ਕਰਕੇ ਜਾਨਵਰਾਂ ਦਾ ਜਿਹੜਾ ਚਾਰਾ ਖਤਮ ਕਰਨਾ, ਅੱਗ ਲਾ ਕੇ ਫੂਕ ਦੇਣਾ ਸ਼ਰਾਰਤਬਾਜ਼ੀਆਂ ਨਾਲ। ਇਹ ਬਾਹਰ ਦੇ ਕੋਈ ਲੋਕ ਨਹੀਂ ਆ ਸਰ, ਇਹ ਸਾਡੇ ਲੋਕਲ ਇੱਥੋਂ ਦੇ ਲਾਗੇ ਬੰਨੇ ਦੇ ਲੋਕ ਆ।
ਕਿੰਨੀਆਂ ਗੱਡੀਆਂ ਆਈਆਂ ਸੀਗੀਆਂ ਮੌਕੇ ਤੇ?
ਗੱਡੀਆਂ ਸਰ ਪਾਣੀ ਦੀ ਪਹਿਲੇ ਇੱਕ ਉਹਨਾਂ ਨੇ ਭੇਜੀ ਸੀ, ਫਿਰ ਉਹ ਇੱਕ ਨਾਲ ਦੁਬਾਰਾ ਨਹੀਂ ਗਿਆ, ਫਿਰ ਦੂਜੀ ਗੱਡੀ ਹੋਰ ਮੰਗਵਾਈ। ਦੋ ਗੱਡੀਆਂ ਪਠਾਨਕੋਟੋਂ ਆਈਆਂ, ਇੱਕ ਉਹਨਾਂ ਦੀਨਾਨਗਰੋਂ ਮੰਗਵਾਈ।
ਕੀ ਅੱਗ ਬੁਝ ਚੁੱਕੀ ਹੈ ਜਾਂ ਹਜੇ ਵੀ ਚੱਲ ਰਹੀ?
ਨ- ਨਹੀਂ ਸਰ, ਅੱਗ ਬੁਝੀ ਨਹੀਂ, ਉਹ ਛੱਡ ਕੇ ਹਾਰ ਕੇ ਵਿਚਾਰੇ ਚਾਰ ਵਜੇ ਤੱਕ ਜ਼ੋਰ ਲਾ ਕੇ ਚੱਲ ਗਏ ਸੀ। ਅੱਗ ਤੇ ਅਜੇ ਵੀ ਉਹ ਉਸੇ ਤਰ੍ਹਾਂ ਚੱਲਦੀ ਪਈ ਆ। ਹੁਣ ਦੁਬਾਰਾ ਫਿਰ ਗੱਡੀਆਂ ਨੂੰ ਕਹਿੰਦੇ ਹਾਂ ਅਸੀਂ ਵੀ ਪੰਜਾਬ ਸਰਕਾਰ ਵੀ ਸਾਡੀ ਇਹਦੇ 'ਚ ਥੋੜ੍ਹਾ ਤਾਵਨ ਕਰੇ, ਸਾਡੀ ਮਦਦ ਕਰੇ, ਗਰੀਬ ਲੋਕ ਆ।
ਭਾਈ, ਕੀ ਨਾਂ ਜੀ?
ਮੇਰਾ ਨਾਂ ਕਾਲਾ ਦੀਨ ਹੈ।
ਕਾਲੇ ਦਿਨ ਜੀ, ਕੀ ਗੱਲਬਾਤ ਹੋਈ ਹੈ? ਪਿੱਛੇ ਦੇਖਿਆ ਵੀ ਕਾਫੀ ਪਰਾਲੀ ਜਿਹੜੀ ਹੈ ਜਲ ਚੁੱਕੀ ਹੈ, ਹਜੇ ਵੀ ਜਲ ਰਹੀ ਹੈ।
ਅੱਖੀਂ ਬਾਈ ਕਿਸੇ ਨੇ ਦੇਖਿਆ ਨਹੀਂ, ਅੱਗ ਲੱਗੀ ਦੀ ਦੇਖੀ ਹੈ, ਪਤਾ ਕੋਈ ਨਹੀਂ ਕਿਹਨੂੰ ਕੌਣ ਲਾ ਕੇ ਚਲ ਗਿਆ। ਅੱਗੇ ਵੀ ਤਿੰਨ ਸਾਲ ਇਸ ਤੋਂ ਪਹਿਲਾਂ ਸਾਰੀ ਪਰਾਲੀ ਨੂੰ ਅੱਗ ਲਾ ਕੇ ਚਲ ਗਿਆ ਸੀ ਅਤੇ ਅੱਜ ਨਵੀਂ ਘਟਨਾ ਮੁੜ ਕੇ ਹੋਈ ਹੈ। ਇਹ ਇਹ ਪਰਾਲੀ ਸਾਰੀ ਫਕੋ ਜੇ ਅਜੇ ਕੁਦਰਤੀ ਜਾਗੇ ਦੇ ਸੀ ਅਤੇ ਜਦੋਂ ਪਿੰਡ ਪੂਰਾ ਪੈ ਗਿਆ ਅਤੇ ਥੋੜ੍ਹਾ ਬਚਾਅ ਕਰ ਗਏ ਲੋਕੀ।
ਲੱਗਦਾ ਨਹੀਂ ਜੇ ਨਹੀਂ ਪਤਾ ਲੱਗਦਾ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ?
ਬਿਲਕੁਲ ਜੀ, ਬਿਲਕੁਲ ਵੱਡਾ ਨੁਕਸਾਨ ਤਾਂ ਹੋਰ ਇਸ ਤੋਂ ਵੱਡਾ ਹੋਰ ਕੀ ਹੋਣਾ, ਜਿਹੜਾ ਇੰਨੇ ਪਰਾਲੀ ਇਕੱਠੀ ਕੀਤੀ ਸੀ, ਤਿੰਨ ਚਾਰ ਲੱਖ ਦੀ ਪਰਾਲੀ ਪਰਾਲੀ ਹੈ ਜਿਹੜੀ ਫੂਕ ਕੇ ਹੋਰ ਇੱਥੇ ਲਾਗੇ ਮਕਾਨ ਸੀ, ਸ਼ੈੱਡਾਂ ਨੂੰ ਅੱਗ ਪੈ ਸਕਦੀ ਸੀ। ਇਹ ਤਾਂ ਇਹ ਕੁਦਰਤ ਦੀ ਇੰਨਾ ਭਲਾ ਹੋ ਗਿਆ ਵੀ ਪਿੰਡ ਸਾਰਾ ਜਾਗੇ ਦਾ, ਆਪੋ ਜਾਗੇ ਦੇ ਸੀ ਘਰ ਵਾਲੇ ਅਤੇ ਇੰਨਾ ਬਚਾਅ ਹੋ ਗਿਆ।
ਹਜੇ ਵੀ ਅੱਗ ਚੱਲਣ ਡਈ ਹੈ?
ਅਜੇ ਅੱਗ ਚੱਲਣ ਡਈ, ਅੱਗ ਕਿਹੜੀ ਅਜੇ ਬੁੱਝ ਗਈ ਹੈ।
ਕੀ ਮੰਗ ਕਰਦੇ ਹੋ?
ਵੀ ਹੁਣ ਸਰਕਾਰ ਕੋਲੋਂ ਜੋ ਸਰਕਾਰ ਸਾਡੀ ਮਦਦ ਕਰ ਸਕਦੀ ਹੈ, ਜੋ ਵੀ ਕਰ ਸਕਦੀ ਹੈ। ਅਸੀਂ ਗਰੀਬ ਬੰਦੇ ਹਾਂ, ਇੰਨਾ ਕੁਛ ਕਰਕੇ ਅਤੇ ਇਕੱਠੀ ਕੁੱਠੀ ਕਰਕੇ ਅਤੇ ਮੁੜ ਕੇ ਲੋਕੀ ਅੱਗ ਲਾ ਕੇ ਤੁਰ ਜਾਂਦੇ ਆ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਵਿਜੇ ਕੁਮਾਰ ਆ, ਮੈਂ ਨੌਸ਼ਹਿਰੇ ਖੁਰਦ ਤੋਂ ਸਰਪੰਚ ਆ।
ਕੀ ਗੱਲਬਾਤ ਹੋਈ ਹੈ ਤੁਹਾਡੇ ਇੱਥੇ ਅੱਗ ਲੱਗੀ ਜਿਹੜੀ?
ਗੱਲਬਾਤ ਇਹ ਹੋਈ ਹੈ ਕਿ ਮੈਂ ਰਾਤ ਜਦੋਂ ਮੈਨੂੰ ਫੋਨ ਆਇਆ ਇਹਨਾਂ ਦੀ ਕੁੜੀ ਦਾ ਕੋਈ ਸਾਢੇ ਕੁ ਅੱਠ ਵਜੇ ਨਾਲ, ਇਹਨਾਂ ਰੌਲਾ ਪਾਇਆ ਹੋਇਆ ਸੀ ਮਤਲਬ ਵੀ ਅੱਗ ਲੱਗ ਗਈ, ਅੱਗ ਲੱਗ ਗਈ, ਅਤੇ ਮੈਂ ਉੱਥੋਂ ਭੱਜਿਆ ਮੈਂ ਅਤੇ ਜਦੋਂ ਆਇਆ ਇੱਥੇ ਤਾਂ ਇੱਥੇ ਅੱਗੇ ਕਾਫੀ ਮਤਲਬ ਲੋਕ ਆ ਚੁੱਕੇ ਸੀ, ਇਹਨਾਂ ਦੇ ਬਰਾਦਰੀ ਦੇ ਲੋਕ ਵੀ ਆ ਚੁੱਕੇ ਸੀ ਅਤੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਪਾਣੀ ਦਾ ਬੜਾ ਔਖਾ ਹੁੰਦਾ, ਇੰਨੀ ਵੱਡੀ ਧਾੜ ਹੈ, ਉਹਨੂੰ ਅੱਗ ਲੱਗ ਜਾਣੀ ਇੱਕ ਮਤਲਬ ਵੀ ਬੜੀ ਵੱਡੀ ਮਾੜੀ ਘਟਨਾ ਹੈ ਇਹ। ਅਤੇ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਨਹੀਂ ਗੱਲ ਬਣੀ। ਉਹਦੇ ਤੋਂ ਬਾਅਦ ਵਿੱਚ ਅਸੀਂ ਜਿਹੜੇ ਫਾਇਰ ਬ੍ਰਿਗੇਡ ਵਾਲੇ ਆ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦੀਆਂ ਗੱਡੀਆਂ ਆਈਆਂ, ਉਹਨਾਂ ਨੇ ਵੀ ਬੜੀ ਮੁਸ਼ੱਕਤ ਕੀਤੀ ਆ। ਉਹ ਤੋਂ ਬਾਅਦ ਵਿੱਚ ਕਾਫੀ ਪਿੰਡ ਵਾਲਿਆਂ ਨੇ ਵੀ ਮਦਦ ਕੀਤੀ ਆ, ਇਹਨਾਂ ਦੀ ਬਰਾਦਰੀ ਨੇ ਵੀ ਮਦਦ ਕੀਤੀ ਆ, ਪਰਾਲੀ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਇਹਨਾਂ ਦਾ ਜਿਹੜਾ ਨੁਕਸਾਨ ਹੈ, ਮੈਨੂੰ ਲੱਗਦਾ ਕਿ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ।
ਕਹਿੰਦੇ ਨੇ ਅੱਗੇ ਵੀ ਕਈ ਵਾਰੀ ਇਸ ਜਗ੍ਹਾ ਤੇ ਅੱਗ ਲੱਗੇ ਇਹਨਾਂ ਦੀ ਪਰਾਲੀ ਪਰੂਲੀ ਨੂੰ ਲੱਗਦਾ ਨਹੀਂ ਕੋਈ ਸ਼ਰਾਰਤ ਹੈ?
ਹਾਂ ਸਰ, ਪਹਿਲੇ ਵੀ ਮਤਲਬ ਇੱਕ ਵਾਰ ਪਹਿਲੇ ਵੀ ਅੱਗ ਲੱਗੀ ਸੀ, ਉਦੋਂ ਜਿੰਨੀਆਂ ਧੜਾਂ ਸੀਆਂ, ਤਿੰਨ ਚਾਰ ਧੜਾਂ ਸੀਆਂ, ਉਹ ਧੜਾਂ ਸਾਰਿਆਂ ਨੂੰ ਲੱਗ ਗਈ ਸੀ। ਇਸ ਵਾਰ ਕਿਸੇ ਨੇ ਮਤਲਬ ਵੀ ਜਾਂ ਸ਼ਰਾਰਤ ਕੀਤੀ ਆ, ਉਹ ਹੋ ਸਕਦਾ ਵੀ ਟਾਈਮ ਹਲੇ ਘੱਟ ਸੀ, ਉਹਦੀ ਵਜ੍ਹਾ ਕਰਕੇ ਉਹ ਲਾਗੋਂ ਹੀ ਕਿਤੇ ਲਾ ਕੇ ਚਲੇ ਗਿਆ। ਜਦੋਂ ਨੂੰ ਇਹਨਾਂ ਨੂੰ ਪਤਾ ਲੱਗਾ ਆ, ਉਦੋਂ ਨੂੰ ਅੱਗ ਜਿਹੜੀ ਉਹ ਕਾਫੀ ਫੈਲ ਚੁੱਕੀ ਸੀ, ਕਿਉਂਕਿ ਇਹਨਾਂ ਦਾ ਡੇਰਾ ਥੋੜ੍ਹਾ ਜਿਹਾ ਮਤਲਬ ਵੀ ਇਹਨਾਂ ਦਾ ਘਰ ਥੋੜ੍ਹਾ ਜਿਹਾ ਹਟਵਾਂ ਆ ਅਤੇ ਇਹਨਾਂ ਦਾ ਪਿਛਲੇ ਬੰਨੇ ਬਣਾਇਆ ਹੋਇਆ ਹੈ, ਇਹ ਸੜਕ ਦੇ ਨਜ਼ਦੀਕ ਹੈ, ਉੱਥੇ ਕੋਈ ਲਾ ਕੇ ਅਤੇ ਚਲਿਆ ਗਿਆ ਅਤੇ ਜਦੋਂ ਪਤਾ ਲੱਗਾ ਤਾਂ ਉਦੋਂ ਕਾਫੀ ਮਤਲਬ ਅੱਗ ਭੜਕ ਚੁੱਕੀ ਸੀ।
ਫੈ ਫੈਲ ਚੁੱਕੀ ਦੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਨੇ ਆ ਕਿ ਇਹ ਗੁੱਜਰ ਭਾਈਚਾਰਾ ਜਿਹੜਾ ਦੇਖੋ ਦੁੱਧ ਵੇਚ ਕੇ, ਪੱਠੇ ਲੈ ਕੇ, ਕਿੰਨੀ ਮਿਹਨਤ ਕਰਕੇ ਗੋਹਾ ਸੁੱਟਣਾ, ਕਿੱਥੋਂ ਤੱਕ ਜਾ ਕੇ, ਵਰਖਾ ਹੋਵੇ, ਝੜੀ ਹੋਵੇ, ਜਾ ਕੇ ਪੱਠੇ ਪਾਉਣੇ ਆ, ਧਾਰਾਂ ਕੱਢਣੀਆਂ, ਚਾਰ ਵਜੇ ਉੱਠ ਕੇ ਜਾ ਕੇ ਸ਼ਹਿਰ ਤੱਕ ਦੁੱਧ ਪਹੁੰਚਾਉਣਾ, ਜਿੱਥੇ ਜਿੱਥੇ ਦੁੱਧ ਪਹੁੰਚਾਉਣਾ। ਤਾਂ ਅਸੀਂ ਮੰਗ ਇਹੋ ਹੀ ਕਰਨੇ ਆ ਕਿ ਇਹਨਾਂ ਜਿਹੜੇ ਗਰੀਬ ਨੇ ਵਿਚਾਰੇ, ਇਹਨਾਂ ਦੀ ਮਦਦ ਕੀਤੀ ਜਾਏ। ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿੰਨੀ ਵੀ ਇਹਨਾਂ ਦੀ ਹੈਲਪ ਹੋ ਸਕਦੀ ਆ ਉਹ ਕੀਤੀ ਜਾਏ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ। ਧੰਨਵਾਦ ਜੀ।